ਆਹ ਦੇਖ ਲਓ, ਪਤਾ ਨਹੀਂ ਕੀ ਕਰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਹਿੰਦੇ ਸਾਰੀ ਕੰਧ ਸਿੱਟਣੀ ਹੈਗੀ। ਲੱਗੇ ਹੋਏ ਨੇ, ਬਾਕੀ ਦੇਖਦੇ ਆ ਸੈੱਟ ਪਾਉਂਦੇ ਆ ਕਿ ਨਹੀਂ। ਇਹਨਾਂ ਨੇ ਉਹ ਕਾਹਦਾ ਸੈੱਟ ਲਿਆ, ਲੈਂਟਰ, ਇਹ ਤਾਂ ਹੋ ਗਿਆ ਇਹਨਾਂ ਨੂੰ। ਇਹਨਾਂ ਦਾ ਗੁਆਂਢੀਆਂ ਦਾ ਨਾ ਢਾਹ ਦੇਣ ਘਰ। ਗਰਦਾ ਨਹੀਂ ਉਡੂਗਾ ਜੋਰਾਵਰ? ਗਰਦਾ ਨਹੀਂ ਉਡੂ ਬਾਹਲਾ? ਹੈਂ? ਉਧਰ ਟੁੱਟ ਜਾਣਗੇ, ਪਰ ਫਰਸ਼ ਤੇ ਡਿੱਗਣਗੀਆਂ ਇੱਟਾਂ। ਮੈਂ ਕਹਿੰਦਾ ਦੋ ਚਾਰ ਰਦੇ ਲਾਹ ਲੈਂਦੇ ਹੋਰ।
ਹੋਰ ਨਹੀਂ, ਇੱਟ ਨਹੀਂ ਟੁੱਟਦੀ। ਇਹ ਤਾਂ ਆਈਂ ਲਾਉਣਾ ਇਹਨਾਂ ਉਹ ਤਾਂ।
ਓਕੇ। ਆ ਵੀ ਸਿੱਟਣ ਲੱਗੇ ਆ ਇੱਟ, ਕੰਧ ਹੁਣ ਸਾਰੀ ਆਹ ਤੁਸੀਂ ਦੇਖ ਹੀ ਰਹੇ ਹੋਗੇ। ਤੇ ਬਾਕੀ ਤੁਹਾਨੂੰ ਭਾਈ ਦਿਖਾਵਾਂਗੇ ਸਾਰਾ ਘਰ ਪੈਂਦਾ, ਪਹਿਲੇ ਦਿਨ ਤੋਂ ਸ਼ੁਰੂ ਸੀਰੀਜ਼ ਕਰਾਂਗੇ ਆਪਾਂ। ਇਹ ਘਰ ਬਲੌਕਾਂ ਦੇ ਵਿੱਚ ਪਾਉਣਾ ਗਾ। ਬਸ ਵੱਧ ਤੋਂ ਵੱਧ ਵੀਰ ਜੁੜਿਓ, ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਚੈਨਲ ਆਪਣਾ। ਤੇ ਨਵਾਂ ਹੀ ਸ਼ੁਰੂ ਕੀਤਾ ਗਾ ਚੈਨਲ, ਤੇ ਪੂਰੇ ਘਰ ਦੀ ਸੀਰੀਜ਼ ਦਿਖਾਵਾਂਗੇ। ਆਪਣੇ ਪਿੰਡ 'ਚ ਪਹਿਲਾ ਬਲੌਕ ਘਰ ਹੋਊਗਾ ਜਿਹੜਾ ਬਲੌਕਾਂ ਤੇ ਪੈਣਾ ਗਾ, ਤੇ ਇਹਦੀ ਪਹਿਲ ਆਪਾਂ ਹੀ ਆਪਣੇ ਤੋਂ ਕਰਨ ਲੱਗੇ ਆਂਗੇ। ਜਦੋਂ ਇਹ ਸੀਰੀਜ਼ ਸ਼ੁਰੂ ਹੋਊਗਾ, ਘਰ ਸ਼ੁਰੂ ਹੋਊਗਾ ਪਹਿਲੇ ਦਿਨ ਤੋਂ ਤੁਹਾਨੂੰ, ਉਸ ਦਿਨ ਆਪਾਂ ਇਹ ਸੀਰੀਜ਼ ਸ਼ੁਰੂ ਕਰਾਂਗੇ ਜੀ। ਤੇ ਲੱਗੇ ਹੋਏ ਨੇ ਬਾਕੀ ਆ ਕੰਧ ਸਿੱਟਣ। ਮੈਂ ਤਾਂ ਕਿਹਾ ਸੀ ਥੋੜ੍ਹੀ ਉਧੇੜ ਲਓ ਉੱਪਰੋਂ, ਕਹਿੰਦੇ ਵੀ ਨਹੀਂ, ਐਦਾਂ ਹੀ ਸਿੱਟਣੀ ਹੈਗੀ। ਤੇ ਬਾਕੀ ਦੇਖਦੇ ਆਂ ਕੀ ਕਰਦੇ ਆ। ਜੁੜੇ ਰਹੋ ਚੈਨਲ ਨਾਲ ਆਪਣੇ ਨਾਲ। ਲੱਗੇ ਹੋਏ ਨੇ ਯੋਧੇ, ਚਾਰ ਜਾਣੇ ਨੇਗੇ। ਤੇ ਅੰਦਰੋਂ ਵੀ ਦਿਖਾਉਂਦੇ ਆ ਤੁਹਾਨੂੰ ਨੇੜਿਓਂ ਜਾ ਕੇ, ਕਈ ਵਾਰ ਕੋਈ ਤਰੀਕਾ ਮਿਲ ਜਾਂਦਾ ਹੁੰਦਾ। ਤੇ ਆਹ ਸਾਰਾ ਉਧੇੜਿਆ ਇਹਨਾਂ ਨੇ, ਛੱਤ ਸੀਗੀ ਇੱਥੇ, ਆਪਣਾ ਬਰਾਂਡਾ ਸੀਗਾ ਤੂੜੀ ਵਾਲਾ, ਛੱਤ ਚੱਕਤੀ ਹੈ ਤੇ ਇੱਧਰ ਫਰਸ਼ ਸੀਗਾ, ਇਹ ਸਾਰਾ ਪੱਟਿਆ ਗਿਆ। ਤੇ ਜਿਵੇਂ ਤੁਸੀਂ ਪਹਿਲੇ ਪਾਰਟ 'ਚ ਦੇਖਿਆ ਹੀ ਆ, ਸਿੱਟਿਆ ਇਹਨਾਂ ਨੇ ਉੱਪਰੋਂ ਇੱਥੋਂ, ਇੱਧਰੋਂ ਤੇ ਇੱਧਰ ਸੀਗਾ ਜਿਹੜਾ ਲੈਂਟਰ ਲੱਗਿਆ ਹੋਇਆ ਸੀਗਾ, ਉੱਪਰੋਂ ਰੱਸੇ ਨਾਲ ਖਿੱਚ ਕੇ ਸਿੱਟ ਲਿਆ। ਇਹ ਤੁਸੀਂ ਪਹਿਲੀ ਸੀਰੀਜ਼ ਉਹਦੇ ਵਿੱਚ ਹੈਗਾ, ਪਾਰਟ ਦੇ ਵਿੱਚ ਹੈਗਾ, ਉਹ 'ਚ ਦੇਖ ਸਕਦੇ ਹੋ ਕਿਵੇਂ ਸਿੱਟਿਆ ਹੈਗਾ। ਤੇ ਬਾਕੀ ਇੱਧਰ ਲੱਗੇ ਹੋਏ ਨੇ ਯੋਧੇ ਗਾਡਰਾਂ ਨਾਲ ਸਿੱਟਣ।
ਇਹ ਲਓ ਜੀ।